ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਆਂ ਇੱਕ ਨਵੇਂ ਦਿਨ ਨਵੇਂ ਬਲੌਗ ਦੀ ਸ਼ੁਰੂਆਤ ਕਰਨ ਜੀ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ ਜੀ। ਮੋਟਰ ਛੱਡ ਲਈ ਤੀ, ਲੱਗਿਆ ਖਾਲ ਭਰਨ ਜੀ। ਗੰਨੇ ਦੇ ਉੱਪਰ ਕਰਨੀ ਆ ਸਪਰੇਅ ਆਪਾਂ, ਮੁੱਢੇ ਗੰਨੇ ਦੇ ਉੱਪਰ। ਦੱਸਾਂਗੇ ਤੁਹਾਨੂੰ ਅੱਗੇ ਜਾ ਕੇ ਕਾਹਦੀ ਸਪਰੇਅ ਕਰਦੇ ਆ, ਕਿਹੜੀ ਸਪਰੇਅ ਕਰ ਰਹੇ ਆ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਤੇ ਇੱਕ ਵੀਰ ਜੀ ਸਾਰਿਆਂ ਨੂੰ ਬੇਨਤੀ, ਜਿਹੜਾ ਜਿਹੜਾ ਆਪਣੀ ਵੀਡੀਓ ਦੇਖਦਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ ਜੀ। ਕਰ ਰਹੇ ਤੇ ਜੀ ਸਪਰੇਅ ਆਪਾਂ ਗੰਨੇ ਦੇ ਉੱਪਰ। ਆ ਗਏ ਤੇ ਜੀ ਆਪਾਂ ਸਪਰੇਅ ਦਾ ਨਿਬੇੜ ਕੇ ਸਵੇਰੇ ਸਵੇਰੇ ਮਿਰਚਾਂ ਲਾਉਣ ਵਾਸਤੇ ਜੀ। ਸਵੇਰੇ ਸਵੇਰੇ ਕਰਤੀ ਤੀ ਸਪਰੇਅ, ਹੁਣ ਹੋ ਗਈ ਤੀ ਧੁੱਪ ਜੀ, ਸਪਰੇਅ ਦਾ ਕੰਮ ਕਰਤਾ ਤਾ ਬੰਦ। ਲਾਈਆਂ ਤੇ ਜੀ ਮਿਰਚਾਂ, 11 ਕੁ ਵਜੇ ਲੱਗੇ ਤੇ ਜੀ ਲਾਉਣ ਆਪਾਂ। 12 ਵਜੇ ਨੂੰ ਆਪਣਾ ਕੰਮ ਫਾਈਨਲ ਹੋ ਗਿਆ ਤਾ ਮਿਰਚਾਂ ਦਾ। ਇਹ ਜਿਹੜੇ ਹਲਾਂ ਦੀਆਂ ਔਲੀਆਂ ਬਣੀਆਂ ਵੇ ਤੀਆਂ, ਉਹਨਾਂ ਦੇ ਉੱਪਰ ਹੀ ਲਾਤੀਆਂ ਤੇ ਜੀ ਮਿਰਚਾਂ ਆਪਾਂ ਨੇ। ਫੇਰ ਲਾਤਾ ਤਾ ਜੀ ਪਾਣੀ, ਪਾਣੀ ਲਾ ਕੇ ਉੱਪਰ ਮਿਰਚਾਂ ਲਾਤੀਆਂ ਤੇ ਜੀ। ਹਾਂਜੀ, ਲੱਗ ਗਏ ਤੇ ਜੀ ਫੇਰ ਅਸੀਂ ਸਪਰੇਅ ਕਰਨ ਦੁਬਾਰਾ। ਘੋਲ ਰਹੇ ਨੇ ਦਵਾਈ ਬਾਬੇ ਹੋਣੀ। ਬੁਲਾਓ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਵੇਰ ਦਾ ਟਾਈਮ ਆ ਜੀ ਹੁਣ ਫੇਰ। ਇਹ ਕਹਿੰਦੇ ਠੰਡੇ ਠੰਡੇ ਕਰ ਦਾਂਗੇ ਸਪਰੇਅ। ਕੱਲ੍ਹ ਤਾਂ ਫਿਰ ਘਲਾੜੀ ਜੇ ਰਹੇ ਹੋਣੇ ਬਾਬੇ ਦੋਹੇ ਜਣੇ।
ਘਲਾੜੀ ਦਾ ਵੀ ਚੱਲੀ ਜਾਂਦਾ ਕੰਮ।
ਠੀਕ ਆ, ਵਧੀਆ, ਹੁਣ ਵਧੀਆ ਚੱਲ ਪਿਆ ਦੁਬਾਰਾ ਫਿਰ ਘਲਾੜੀ ਦਾ ਕੰਮ। ਹੁਣ ਚੀਨੀ ਘਟ ਗਏ ਲੋਕ।
ਹੋਰ, ਹੋਰ।
ਕਰ ਬਾਬੇ ਜ਼ੋਰ ਲਾ ਕੇ ਸਟਾਰਟ। ਇਹ
ਬਸ ਕੇਰਾਂ ਹੋ ਗਿਆ, ਫੇਰ ਨਹੀਂ ਬੰਦ ਹੁੰਦਾ ਇਹ।
ਚੱਲ।
ਕਰ ਲਏ ਸਟਾਰਟ ਬਾਬੇ ਹੋਣਾਂ ਨੇ ਪੰਪ ਜੀ। ਲੱਗੇ ਹੋਏ ਨੇ ਜੀ ਕਰਨ ਸਪਰੇਅ ਬਾਬੇ ਹੋਣੀ। ਵੀਰ ਜੀ, ਜਿਹੜੀ ਆਪਾਂ ਸਪਰੇਅ ਕਰੀ ਤੀ, ਉਹ ਕਰੀ ਤੀ ਜੀ ਆਪਾਂ ਨੇ ਕੱਖਾਂ ਵਾਲੀ ਗੰਨੇ ਦੇ ਉੱਪਰ। ਕੱਖ ਬਹੁਤ ਹੋ ਗਿਆ ਤਾ ਜੀ ਗੰਨੇ ਦੇ ਉੱਪਰ। ਆਪਾਂ ਸਪਰੇਅ ਕਰੀ ਤੀ, ਇੱਕ ਤਾਂ ਆਪਣੇ ਲਾਊਡਸ ਵਾਲਾ ਸਾਲਟ ਪਾਇਆ ਤੀ, ਜਿਹੜੀ ਮੱਕੀ ਤੇ ਹੁੰਦੀ ਹੈ ਲਾਊਡਸ, ਇੱਕ ਐਟਰਾਜਿਨ ਪਾਤੀ ਤੀ ਜੀ, ਨਾਲ ਸਨਕੋਰ, ਨਾਲ 2,4-D। ਜਿੱਥੇ ਕਿਤੇ ਡੀਲਾ ਤੀ ਉੱਥੇ ਸੈਂਪਰਾ ਪਾਤੀ ਤੀ ਜੀ ਨਾਲ। ਉਹ ਚਾਰ ਪੰਜ ਸਪਰੇਹਾਂ ਮਿਲਾ ਕੇ ਸਪਰੇਅ ਕਰੀ ਤੀ ਜੀ। ਇਹਦਾ ਰਿਜ਼ਲਟ ਆਊਗਾ ਜਿੱਦੇ ਉੱਦੇ ਤੁਹਾਨੂੰ ਦਿਖਾਵਾਂਗੇ ਉਹ ਵੀ ਵੀਡੀਓ ਵੀ ਕਿੱਦਾਂ ਦਾ ਰਿਜ਼ਲਟ ਹੈ ਇਸ ਸਪਰੇਅ ਦਾ। ਹਲੇ ਕੱਲ੍ਹ ਕਰੀ ਤੀ ਜੀ, ਕਿਤੇ ਕਿਤੇ ਤਾਂ ਲੱਗ ਗਿਆ ਥੋੜ੍ਹਾ ਜਿਹਾ ਕਬਾੜ ਬੈਠਣ। ਜਦੋਂ ਪੂਰਾ ਰਿਜ਼ਲਟ ਮਿਲੂਗਾ ਉਦੋਂ ਪਾਵਾਂਗੇ ਜੀ ਦੁਬਾਰਾ ਵੀਡੀਓ। ਵੀਡੀਓ ਦੇਖਣ ਲਈ ਜੀ ਧੰਨਵਾਦ, thank you.